ਬਾਈ, ਚੂਹੇ ਮਾਰਨ ਦੀ ਦਵਾਈ ਨਹੀਂ ਯਾਰ।
ਕਿਉਂ ਬਾਈ, ਕਰੇਲਾ ਕਿ ਨਹੀਂ?
ਨਹੀਂ, ਆਹ ਚੂਹੇ ਨਾਲ ਆਏ ਆ ਮੇਰੇ, ਨਾਲ ਲਈ ਫਿਰਦਾ ਮੈਂ। ਇੱਥੇ ਹੀ ਖਵਾ ਦੇਣੀ ਆਪਾਂ ਇਹਨਾਂ ਨੂੰ। ਓਏ, ਕੋਕ ਕੋਕ ਤਾਂ ਨਹੀਂ ਪੀਣਾ ਤੁਸੀਂ? ਨਹੀਂ, ਕੋਕ ਤਾਂ ਨਹੀਂ ਪੀਣਾ ਬਾਈ। ਹੱਦ ਕਰਦਾ ਯਾਰ।
ਪਹਿਲਾ ਕਮੈਂਟ ਹੈ ਜੀ, ਇੱਥੇ ਤਾਂ ਸੁੱਤੇ ਪਏ ਨੂੰ ਹਿਲਾ ਕੇ ਪੁੱਛਣਗੇ ਕਿ ਸੁੱਤਾ ਪਿਆ ਸੀ ਬਾਈ। ਕੱਚਾ ਜਿਹਾ ਹੋ ਗਿਆ ਵੀਰ ਦੁਕਾਨਦਾਰ, ਉਹਨੇ ਕੱਚਾ ਹੀ ਹੋਣਾ ਵਿਚਾਰੇ ਨੇ, ਹੋਰ ਉਹਨੇ ਪੱਕਾ ਹੋਣਾ ਸੀ। ਜਿੰਨਾ ਅੱਕਿਆ ਫਿਰਦਾ, ਕਿਤੇ ਆਪ ਤਾਂ ਨਹੀਂ ਖਾਣੀ। ਇਸ ਤੋਂ ਅੱਗੇ ਕਿਸੇ ਨੇ ਕੀ ਕਿਹਾ, ਬਈ ਬੇਇੱਜ਼ਤੀ ਤਾਂ ਜਿਹੜੀ ਕੀਤੀ ਠੀਕ ਆ, ਅਵੇ ਇਹਦੇ ਪੈਸੇ ਤਾਂ ਦੇ ਜਾਂਦਾ। ਹੁਣ ਖੁਸ਼ ਆ, ਪੈ ਗਈ ਠੰਡ। ਇਹ ਤਾਂ ਜੀ ਉਹੀ ਕੰਮ ਹੋ ਗਿਆ, ਠੰਡ ਪਾ। ਅੱਗੇ ਹੈ ਜੀ, ਵਿਚਾਰੇ ਨੂੰ ਬੋਲਣ ਵੀ ਨਹੀਂ ਦਿੱਤਾ। ਨੈਕਸਟ, ਚੂਹੇ ਨੂੰ ਸਟਿੰਗ ਪਿਲਾ ਦੇ। ਤੂੰ ਥੋੜਾ ਜਿਹਾ ਹੋਰ ਬੋਲਦਾ, ਦਵਾਈ ਉਹਨੇ ਖਾ ਲੈਣੀ ਸੀ। ਇਸ ਤੋਂ ਅੱਗੇ ਆ ਕਿਸੇ ਨੇ ਬਹੁਤ ਵੱਡਾ ਕਮੈਂਟ ਕੀਤਾ, ਉਹ ਸਮਝਦਾ ਹੋਣਾ ਕਿਤੇ ਆਪ ਖਾ ਕੇ ਮਰ ਹੀ ਨਾ ਜਾਵੇ, ਪੁੱਛ ਹੀ ਲਵਾਂ ਘਰ ਜਾ ਕੇ ਖਾਣੀ ਆ। ਬੇਇੱਜ਼ਤੀ ਕਰਨ ਦਾ ਤਰੀਕਾ ਥੋੜਾ ਕੈਜ਼ੂਅਲ ਹੈ। ਅੱਗੇ ਕੋਈ ਕੌਰ ਮਲਵੈਣ ਆ, ਇਹ ਬਹੁਤ ਖੁਸ਼ ਹੋ ਰਹੇ ਨੇ। ਇਹਨਾਂ ਨੂੰ ਰਿਪਲਾਈ ਕੀਤਾ ਵਿਕਰਮ ਰੰਧਾਵਾ, ਉਹ ਤੂੰ ਇੱਥੇ ਹੀ ਆ? ਅੱਗੋਂ ਕੌਰ ਜੀ ਨੇ ਵੀ ਰਿਪਲਾਈ ਕੀਤਾ ਵਿਕਰਮ ਨੂੰ, ਤੂੰ ਇੱਥੇ ਕੀ ਕਰਦਾ, ਕਿ ਤੂੰ ਵੀ ਚੂਹਿਆਂ ਨਾਲ ਆਇਆ? ਇਸ ਤੋਂ ਅੱਗੇ ਜਿਹਾ ਕੋਈ ਰਾਹੁਲ ਸ਼ਰਮਾ, ਬਾਈ ਦੀ ਪੈਸੇ ਮੰਗਣ ਦੀ ਵੀ ਹਿੰਮਤ ਨਹੀਂ ਹੋਈ। ਅੱਗੇ ਹੈ ਜੀ, ਨਾਲੇ ਤਾਂ ਉਧਾਰ ਲੈ ਗਿਆ, ਨਾਲੇ ਕੱਚਾ ਜਿਹਾ ਕਰ ਗਿਆ। ਆ ਅੱਗੇ ਕੌਣ ਹੈ ਜੀ? ਸਾਹਿਲ। ਕਿਉਂ ਕਰਵਾ ਲਈ ਬੇਇੱਜ਼ਤੀ, ਹੁਣ ਆਜੂ ਨੀਂਦ ਕਿ ਨਹੀਂ? ਇਸ ਤੋਂ ਅੱਗੇ ਆ ਕੀ ਹੈ ਜੀ, ਹਸੀ ਨਾ ਕਢਾਓ, ਮੈਂ ਫੇਸ ਪੈਕ ਲਗਾਇਆ, ਹੱਸਿਆ ਨਹੀਂ ਜਾਂਦਾ ਪਿਆ। ਫੇਸ ਪੈਕ ਉਤਾਰ ਕੇ ਹੱਸ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you ਜੀ।